ਵਿਅਕਤੀ ਨੇ ਆਪਣੀ ਪਤਨੀ ਬਜ਼ੁਰਗ ਮਾਤਾ ਅਤੇ ਪੂਰੇ ਪਰਿਵਾਰ ਸਮੇਤ ਡੀਸੀ ਦਫਤਰ ਗੁਰਦਾਸਪੁਰ ਦੇ ਬਾਹਰ ਦਰਨਾ ਲਗਾ ਦਿੱਤਾ। ਲਗਭਗ 3 ਘੰਟੇ ਬਾਅਦ ਜ਼ਿਲ੍ਹਾ ਖਜ਼ਾਨਾ ਅਫਸਰ ਨੇ ਉਸਦੇ ਕੋਲੋਂ ਮੰਗ ਪੱਤਰ ਲਿਆ ਤੇ 15 ਦਿਨ ਦੇ ਵਿੱਚ ਹੱਲ ਦਾ ਆਸ਼ਵਾਸਨ ਦੇ ਕੇ ਉਸ ਦਾ ਦਰਨਾ ਸਮਾਪਤ ਕਰਵਾਇਆ। ਉਸਨੇ ਦੱਸਿਆ ਕਿ ਜੇਕਰ 15 ਦਿਨ ਦੇ ਵਿੱਚ ਹੱਲ ਨਾ ਹੋਇਆ ਤਾਂ ਦੁਬਾਰਾ ਉਹ ਡਿਪਟੀ ਕਮਿਸ਼ਨਰ ਦਫਤਰ ਦੇ ਬਾਹਰ ਪਰਿਵਾਰ ਸਮੇਤ ਅਨਮਿੱਥੇ ਸਮੇਂ ਦੇ ਲਈ ਦਰਨੇ ਤੇ ਬੈਠ ਜਾਵੇਗਾ। ਜੀ ਮੇਰਾ ਨਾਮ ਮੇਰਾ ਨਾਮ ਵਿਸ਼ਾਲ ਆ ਮੇਰੀ ਏਡਾ ਤਾਰਾਗੜ ਡੇਰਾ ਬਾਬਾ ਨਾਲ ਨਰੂਰ ਤੇ ਕਰਿਆਨੇ ਦੀ ਦੁਕਾਨ ਆ ਉਸ ਜਲਦੀ ਸਾਡੀ ਇੱਕ ਪ੍ਰਾਪਰਟੀ ਕਮਰਸ਼ੀਅਲ ਪ੍ਰਾਪਰਟੀ ਜਿਹੜੀ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਦੇ ਅੰਦਰ ਆ ਰਹੀ ਹੈ ਉਹ ਕਿਸੇ ਵੀ ਨੋਟੀਫਿਕੇਸ਼ਨ ਚ ਕੋਈ ਪ੍ਰਾਪਰਟੀ ਐਕਵਾਇਰ ਨਹੀਂ ਹੁੰਦੀ ਪਰ ਫਿਰ ਵੀ ਨੈਸ਼ਨਲ ਹਾਈਵੇ ਸਾਡੇ ਮੇਰੇ ਤੱਕ ਕਸ਼ਾਈ ਕਰਦੀ ਦੀ ਹੈ ਫਿਰ ਉਹ ਹੀ ਤੰਗ ਕਰਦੀ ਇਹ ਪ੍ਰਾਪਰਟੀ ਖਾਲੀ ਕਰੋ ਸਾਨੂੰ ਕਬਜ਼ਾ ਚਾਹੀਦਾ ਮੈਂ ਉਹਦੇ ਸਬੰਧ ਚ ਕਈ ਵਾਰੀ ਡੀਆਰਓ ਗੁਰਦਾਸਪੁਰ ਸਾਹਿਬ ਐਸਡੀਐਮ ਬਟਾਵਾਂ ਨੂੰ ਵੀ ਮਿਲੇ ਆ ਤੇ ਐਸਡੀਐਮ ਸਾਹਮਣੇ ਕਿਹਾ ਡੀਆਰਓ ਗੁਰਦਾਸਪੁਰ ਨੂੰ ਮਿਲੋ ਪਰ ਡੀਆਰ ਮੌਕੇ ਦੇ ਜਿਹੜੇ ਮੌਜੂਦ ਨੇ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ इवन ਤਿੰਨ ਤਿੰਨ ਚਾਰ ਚਾਰ ਘੰਟੇ ਦਫ਼ਤਰ ਦੇ ਬਾਹਰ ਖੜੇ ਕਰਕੇ ਸਾਨੂੰ ਹਰਾਸਮੰਡੀ ਮਿਲੀ ਉਸ ਤੋਂ ਬਾਅਦ ਮੈਂ ਡੀਸੀ ਸਾਹਿਬ ਨੂੰ ਮਿਲਿਆ ਜਿਹੜੇ ਪਹਿਲਾਂ ਡੀਸੀ ਸਾਹਿਬ ਸੀ ਉਹਨਾਂ ਦੀ ਬਦਲੀ ਹੋ ਗਈ ਹੁਣ ਜਿਹੜੇ ਨਵੇਂ ਡੀਸੀ ਸਾਹਿਬ ਆਏ ਨੇ ਉਹਨਾਂ ਨੂੰ ਵੀ ਮੈਂ ਮਿਲਿਆ ਉਹਨਾਂ ਨੂੰ ਮਿਲ ਕੇ ਆਪਣੀ ਸਾਰੀ ਸਥਿਤੀ ਦੱਸੀ ਹੈ ਪਰ ਉਹਨਾਂ ਨੇ ਕਿਹਾ ਅਸੀਂ ਕਿ ਅਸੀਂ ਤੁਹਾਡੀ ਸ਼ਰਸਨ ਦੇਵਾਂਗੇ ਪਰ ਉਹਨਾਂ ਵੱਲੋਂ ਵੀ ਸਾਨੂੰ ਕੋਈ ਸ਼ਰਸਨ ਨਹੀਂ ਮਿਲਿਆ ਅਖੀਰ ਮੈਂ ਦੁਖੀ ਹੋ ਕੇ ਅਖਬਾਰ ਦੇ ਵਿੱਚ ਈਗਲ ਪ੍ਰੈਸ ਦੇ ਮਾਧਿਅਮ ਨਾਲ ਤੁਹਾਨੂੰ ਦੱਸਦਾ ਸੀ ਕਿ ਸਿਆਹਾਂ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਅਸੀਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪਰਿਵਾਰ ਸਹਿਤ ਨੰਦਾਂ ਦੇਾਂਗੇ ਅੱਜ ਅਸੀਂ ਦੁਖੀ ਹੋ ਕੇ ਕਦਮ ਚੁੱਕਿਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਅਸੀਂ ਬਾਰ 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 ਇੱਥੇ ਆਏ ਹਾਂ ਪਰ ਸਾਡੀ ਕਿਸੇ ਵੀ ਅਫਸਰ ਨੇ ਕੋਈ ਸੁਣਵਾਈ ਨਹੀਂ ਕੀਤੀ ਐਦਾਂ ਜਿਹੜਾ ਅਸੀਂ ਕਦਮ ਚੁੱਕਿਆ ਤੇ ਬੜਾ ਦੁਖੀ ਹੋ ਕੇ ਤੇ ਬੜਾ ਆਪਣੇ ਮਨ ਨੂੰ ਦੁਖੀ ਕਰਕੇ ਕਦਮ ਚੁੱਕਿਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਜੇ ਇਸ ਤੋਂ ਬਾਅਦ ਵੀ ਸਾਨੂੰ ਇਨਸਾਫ ਨਹੀਂ ਦਿੱਤਾ ਗਿਆ ਤੇ ਮੈਂ ਵੱਡੇ ਪੱਧਰ ਤੇ ਪਰਿਵਾਰ ਸਹਿਤ ਆਪਣੇ ਪਰਿਵਾਰ ਦੇ ਅੰਮ੍ਰਿਤ ਸਾਹਿਬ ਲੰਬੇ ਸਮੇਂ ਲਈ